ਫਾਜ਼ਿਲਕਾ ਬਾਰਡਰ ਪੱਟੀ ਵਿੱਚ ਆਏ ਹੜ੍ਹਾਂ ਕਾਰਨ ਬਰਬਾਦ ਹੋਏ ਲੋਕਾਂ ਵਾਸਤੇ ਸਰਕਾਰ ਦੁਆਰਾ ਠੋਸ ਕਦਮ ਨਾ ਚੁੱਕੇ ਜਾਣ ਅਤੇ ਆਉਣ ਵਾਲੇ ਸਮੇਂ 'ਚ ਮੁਆਵਜ਼ੇ ਅਤੇ ਖਰਾਬੇ ਦੀ ਭਰਪਾਈ ਚੰਗੀ ਤਰ੍ਹਾਂ ਨਾ ਕਰਨ ਦੇ ਅੰਦੇਸ਼ਾਂ ਵਿੱਚ ਅੱਜ ਮੁਲਾਜ਼ਮ ਅਤੇ ਪੈਨਸ਼ਨਰ ਸੰਘਰਸ਼ ਫਰੰਟ ਵੱਲੋਂ, ਸਾਂਝੇ ਫਰੰਟ ਵੱਲੋਂ DC ਆਫਿਸ 'ਚ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਤੇ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ, ਉੱਥੇ ਇਹ ਵੀ ਕਿਹਾ ਕਿ ਇਹ ਜਿਹੜਾ ਖਰਾਬਾ ਹੋਇਆ ਹੈ, ਇਹਦੀ ਪੂਰਨ ਰੂਪ 'ਚ ਭਰਪਾਈ ਹੋਣੀ ਚਾਹੀਦੀ ਹੈ। ਜਿੰਨਾ ਮੁਆਵਜ਼ਾ ਪੰਜਾਬ ਸਰਕਾਰ ਦੁਆਰਾ ਜਾਂ ਸੈਂਟਰ ਸਰਕਾਰ ਦੁਆਰਾ ਦਿੱਤਾ ਜਾ ਰਿਹਾ, ਉਹ ਨਾ ਕਾਫੀ ਹੈ, ਨੁਕਸਾਨ ਇਸ ਤੋਂ ਜ਼ਿਆਦਾ ਹੋਇਆ ਹੈ।
ਹੜ੍ਹ ਦੇ ਵਿੱਚ ਉਹਨਾਂ ਦੇ ਸੰਗਲ ਨਹੀਂ ਖੋਲ੍ਹੇ ਗਏ ਤੇ ਜਿਹੜੇ ਮਕਾਨ 1947 ਤੋਂ ਬਾਅਦ ਉੱਜੜ ਕੇ ਆਏ ਸੀ, ਉਹ ਅੱਜ ਢਹਿ ਢੇਰੀ ਹੋ ਗਏ ਆ ਤੇ 5-5 ਫੁੱਟ ਰੇਤਾ ਚੜ੍ਹ ਗਿਆ। ਜਿਹੜਾ ਭਗਵੰਤ ਮਾਨ ਕਹਿੰਦਾ ਜਿਸ ਦੀ ਖੇਤ ਉਸ ਦਾ ਰੇਤਾ, ਇਹ ਰੇਤਾ ਨਹੀਂ, ਇਹ ਸਿਲਟ ਹੈ। ਇਹ ਮੁੱਲ ਵਿਕਣਾ ਤਾਂ ਪਾਸੇ ਰਿਹਾ, ਇਹਦੇ ਤੇ ਲੱਖਾਂ ਰੁਪਏ ਜਿਹੜੇ 5-5 ਫੁੱਟ ਬਣ ਗਿਆ ਨਾ, ਇਹ ਲੱਖਾਂ ਰੁਪਏ ਚੁਕਾਈ ਲੱਗੂਗੀ, ਪਾਸੇ ਕਰਾਈ ਚੱਲੂਗੀ, ਫੇਰ ਇਹ ਫਸਲ ਬੀਜਣ ਦੇ ਲਾਇਕ ਹੋਊਗਾ।
ਜੀ ਜਨਾਬ। ਹਾਂਜੀ ਸਰ।
ਇਸ ਤੋਂ ਪਹਿਲਾਂ ਅਸੀਂ ਹਮੇਸ਼ਾ ਹੀ ਮੈਂ ਹਰਭਜਨ ਸਿੰਘ ਖੁੰਗਰ, ਜ਼ਿਲ੍ਹਾ ਪ੍ਰਧਾਨ ਗਵਰਨਮੈਂਟ ਪੈਨਸ਼ਨ ਯੂਨੀਅਨ ਪੰਜਾਬ ਤੇ ਜ਼ਿਲ੍ਹਾ ਕਨਵੀਨਰ ਸਾਂਝਾ ਫਰੰਟ।
ਪਹਿਲਾਂ ਇੰਟਰੋਡਿਊਸ਼ਨ ਦੇ ਦਿਓ। ਜੀ ਸਰ।
ਇਸ ਤੋਂ ਪਹਿਲਾਂ ਅਸੀਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਸਾਂਝੀਆਂ ਮੰਗਾਂ ਨੂੰ ਲੈ ਕੇ, ਡੀਏ ਦੀ ਲੜਾਈ ਹੋਵੇ, ਪੈਨਸ਼ਨਾਂ ਦੀਆਂ ਮੰਗਾਂ ਦੀ ਲੜਾਈ ਹੋਵੇ, ਅਸੀਂ ਆਉਂਦੇ ਰਹੇ ਹਾਂ, ਧਰਨੇ ਵੀ ਲਾਉਂਦੇ ਰਹੇ ਹਾਂ ਤੇ ਸਰਕਾਰ ਵਿਰੁੱਧ ਮੰਗ ਪੱਤਰ ਦਿੰਦੇ ਰਹੇ ਹਾਂ। ਪਰ ਅੱਜ ਅਸੀਂ ਆਪਣੀਆਂ ਮੰਗਾਂ ਲਈ ਨਹੀਂ, ਹੜ੍ਹ ਪ੍ਰਭਾਵਿਤ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹਦੇ ਵਾਸਤੇ ਅਸੀਂ ਇਹ ਮੰਗ ਪੱਤਰ ਜਿਹੜਾ ਆ ਮੁੱਖ ਮੰਤਰੀ ਪੰਜਾਬ ਦੇ ਨਾਂ DC ਫਾਜ਼ਿਲਕਾ ਦੇ ਰਾਹੀਂ ਭੇਜਣਾ ਹੈ। ਉਹਦੇ ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਹੜ੍ਹ ਪ੍ਰਭਾਵਿਤ ਲੋਕਾਂ ਦੀ ਬਹੁਤ ਮਾੜੀ ਹਾਲਤ ਆ। ਬਾਰਡਰ ਸਾਰਾ ਰਾਵੀ ਬਿਆਸ ਤੱਕ, ਉੱਪਰ ਤੱਕ, ਪਠਾਨਕੋਟ ਤੱਕ ਸਾਰਾ ਜਿਹੜਾ ਉੱਜੜ ਗਿਆ।
ਹਾਂਜੀ।
ਪੰਜਾਬ ਸਰਕਾਰ ਨੇ ਬਜਟ ਰੱਖਿਆ ਸੀ ਆਪਣਾ ਫਰਵਰੀ ਮਾਰਚ ਦੇ ਜਿਹੜਾ ਪੇਸ਼ ਕੀਤਾ ਹੈ, ਉਹਦੇ ਵਿੱਚ ਫੰਡ ਰੱਖੇ ਸੀ ਵੀ 1000 ਕਰੋੜ ਰੁਪਈਆ ਇਹਨਾਂ ਦੀ ਨਹਿਰਾਂ ਦੀ ਸਫਾਈ ਐਰਾ ਵਗੈਰਾ।
ਹਾਂਜੀ।
ਪਰ ਉਹ ਪੈਸਾ ਕਿੱਥੇ ਗਿਆ, ਕਿੱਥੇ ਲਾਇਆ ਸਰਕਾਰ ਨੇ? 23 ਵਿੱਚ ਵੀ ਐਵੇਂ ਕੀਤਾ ਸੀ ਤੇ ਹੁਣ ਵੀ ਐਵੇਂ ਕੀਤਾ। ਸਰਕਾਰ ਨੇ ਕੋਈ ਮੀਟਿੰਗ ਨਹੀਂ ਕੀਤੀ ਹੜ੍ਹਾਂ ਦੇ, ਜੂਨ ਤੱਕ ਤਾਂ ਕੋਈ ਮੀਟਿੰਗ ਨਹੀਂ ਕੀਤੀ ਔਰ ਕੇਂਦਰ ਨੂੰ ਕੋਈ ਚਿੱਠੀ ਤੱਕ ਨਹੀਂ ਲਿਖੀ, ਨਾ ਕੋਈ ਨਹਿਰਾਂ ਦੀ ਸਫਾਈ ਕੀਤੀ ਆ। ਹਾਂ, ਖਜ਼ਾਨਾ ਇਹ ਜ਼ਰੂਰ ਸਾਫ਼ ਕਰੀ ਜਾਂਦੇ ਆ, ਖਜ਼ਾਨਾ ਜਦੋਂ ਵੇਖੋ ਕਹਿੰਦੇ ਖਾਲੀ ਆ।
ਨਹੀਂ, ਉਹ ਕਹਿੰਦੇ ਨੇ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਵਾਸਤੇ ਰੱਖਿਆ ਸੀਗਾ 12,000 ਕਰੋੜ ਰੁਪਇਆ, ਉਹ ਤਾਂ ਕਹਿੰਦੇ ਅਸੀਂ ਲਗਾ ਚੁੱਕੇ ਹੈਗੇ।
ਉਹ ਤਾਂ ਹੁਣ ਲੋਕੀ, ਬਾਕੀ ਪੋਲੀਟੀਕਲ ਪਾਰਟੀਆਂ ਇਹਦੀ ਇਨਕੁਆਇਰੀ ਮੰਗ ਰਹੀਆਂ, ਇਹਦੀ ਜਾਂਚ ਮੰਗ ਰਹੀਆਂ, ਇਹ ਤਾਂ ਸਰਕਾਰ ਦਾ ਕੰਮ ਹੈ, ਇਹ ਤਾਂ ਉਹੀ ਦੱਸਣਗੇ ਨਾ। ਪਰ ਇਹ ਤਾਂ ਅਜੇ ਵੀ ਕਹਿ ਰਹੇ ਆ ਖਜ਼ਾਨਾ ਭਰਿਆ। ਡਿਜ਼ਾਸਟਰ ਫੰਡ ਵਾਸਤੇ ਸਾਡੀ ਸਰਕਾਰ ਨੇ, ਪੰਜਾਬ ਨੇ ਕੀ ਕਰਿਆ? ਅੱਜ ਤੱਕ ਕੋਈ ਚਿੱਠੀ ਲਿਖੀ ਸਰਕਾਰ ਨੂੰ?
23 ਦੇ ਤੋਂ ਕੋਈ ਸਬਕ ਲੈਣਾ ਚਾਹੀਦਾ ਸੀਗਾ, ਹੁਣ ਫਿਰ 25 ਚ ਕੋਈ ਸਬਕ ਨਹੀਂ ਲਿਆ ਵੀ ਜਦੋਂ ਕਿ ਇਹਦੇ ਵਾਸਤੇ, ਇਹਦੇ ਵਿੱਚ ਸੋਧ ਕਰਨ ਵਾਸਤੇ ਕੋਈ ਵਿਧਾਨ ਸਭਾ 'ਚ ਮਤਾ ਲੈ ਕੇ ਆਏ ਆ? ਕੋਈ ਮਤਾ ਲੈ ਕੇ? ਸਿਰਫ ਗੱਪਾਂ ਦੇ ਨਾਲ ਥੋੜੀ ਪੰਜਾਬ ਚੱਲੂਗਾ। ਹਰ ਗੱਲ ਦੇ ਵਿੱਚ ਮਤਲਬ ਇਹ ਤੋਹਮਤਬਾਜ਼ੀ ਲਾਈ ਜਾਣੀ ਹੈ। ਇਹ ਸਰਕਾਰ ਚਲਾ ਰਹੇ ਹੋ ਕਿ ਤੁਸੀਂ ਵਿਰੋਧੀ ਧਿਰ 'ਚ ਹੋ? ਹਮੇਸ਼ਾ ਵਿਰੋਧੀ ਧਿਰ ਦਾ ਰੋਲ ਨਿਭਾਈ ਜਾਂਦੀ ਸਰਕਾਰ। ਐਸਾ ਕੁਝ ਹੀ ਮੁਲਾਜ਼ਮਾਂ ਪੈਨਸ਼ਨਾਂ ਕਰਦੀ ਹੈ।
ਕੀ ਹੋਣਾ ਚਾਹੀਦਾ ਸਰ? ਅੱਜ ਤੁਸੀਂ ਮੰਗਾਂ ਜਿਹੜੀਆਂ ਮੰਗ ਪੱਤਰ ਦੇਣ ਜਾ ਰਹੇ ਹੋ, ਇਹਦੇ 'ਚ ਕੀ ਚੀਜ਼ਾਂ ਦੀ ਮੰਗ ਕੀਤੀ ਹੈ ਤੁਸੀਂ?
ਇਹਦੇ ਵਿੱਚ ਜਿਹੜਾ ਹੈਗਾ ਹੜ੍ਹਾਂ ਦਾ ਨੁਕਸਾਨ ਦਾ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ।
ਜੀ।
ਹੜ੍ਹਾਂ ਕਾਰਨ ਆਮ ਲੋਕਾਂ ਦੇ ਹੋਏ ਜਾਨੀ ਨੁਕਸਾਨ ਕਾਰਨ ਹਰੇਕ ਅਣਕਿਆਸੀ ਮੌਤ ਦਾ 20 ਲੱਖ ਰੁਪਏ ਮੁਆਵਜ਼ਾ ਫੌਰੀ ਦਿੱਤਾ ਜਾਵੇ। ਕਿਸਾਨਾਂ ਦੀਆਂ ਬਰਾਬਰ ਬਰਬਾਦ ਹੋਈਆਂ ਫਸਲਾਂ ਦਾ 50,000 ਰੁਪਏ ਪ੍ਰਤੀ ਏਕੜ, ਖੇਤਾਂ 'ਚ ਰੇਤ ਕਾਰਗਰ ਕੱਢਣ ਲਈ 10,000 ਰੁਪਏ ਪ੍ਰਤੀ ਏਕੜ, ਬੇਜ਼ਮੀਨੇ ਲੋਕਾਂ ਨੂੰ 50,000 ਰੁਪਏ, ਜਿਹੜੇ ਮਜ਼ਦੂਰ ਨੇ ਜਾਂ ਦੁਕਾਨਦਾਰ ਨੇ ਛੋਟੇ, 50,000 ਰੁਪਏ ਪ੍ਰਤੀ ਪਰਿਵਾਰ ਫੌਰੀ ਮੁਆਵਜ਼ਾ ਦਿੱਤਾ ਜਾਵੇ। ਹੜ੍ਹਾਂ ਵਿੱਚ ਰੁੜ ਗਈਆਂ, ਮਾਰੀਆਂ ਗਈਆਂ ਮੱਝਾਂ ਗਾਵਾਂ ਦਾ 1 ਲੱਖ ਰੁਪਈਆ ਪ੍ਰਤੀ ਪਸ਼ੂ ਦਿੱਤਾ ਜਾਵੇ, 20,000 ਰੁਪਏ ਤੋਂ 50,000 ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ। ਇਸ ਤਰ੍ਹਾਂ ਸਾਰੀਆਂ ਹੀ ਟੋਟਲ ਮੰਗਾਂ ਨੇ। ਮਕਾਨ ਬਣਾਉਣ ਲਈ ਪੈਸੇ ਦਿੱਤੇ ਜਾਣ। ਇਹ ਸਾਰਾ ਕੁਝ ਸਟੇਟ ਨੇ ਕਰਨਾ ਆ। ਸਟੇਟ ਇਹਦੇ ਵਾਸਤੇ ਜਿਹੜੀ ਹੈਗੀ ਆ, ਉਹ ਸੁਣ ਨਹੀਂ ਰਹੀ। ਅਜੇ ਵੀ ਸਾਨੂੰ ਸਿਰਫ ਗੱਲਾਂ ਹੀ ਸੁਣਾ ਰਹੀ ਹੈ ਤੇ ਗੱਲਾਂ ਦੇ ਨਾਲ ਇਹ ਪੰਜਾਬ ਦਾ ਜਿਹੜਾ ਆ ਹੜ੍ਹ ਪੀੜਤ ਲੋਕਾਂ ਦਾ ਮਸਲਾ ਹੱਲ ਨਹੀਂ ਹੋਣਾ। ਇਸ ਕਰਕੇ ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਉਹਨਾਂ ਲੋਕਾਂ ਦੇ ਦਰਦ ਨੂੰ ਸਮਝਦੇ ਹੋਏ ਅਸੀਂ ਆਏ ਹਾਂ। ਅਸੀਂ ਆਪਣੇ ਵੱਲੋਂ ਵੀ, ਆਪਣੀ ਜਥੇਬੰਦੀ ਵੱਲੋਂ ਵੀ, ਗਵਰਨਮੈਂਟ ਪੈਨਸ਼ਨ ਯੂਨੀਅਨ ਪੰਜਾਬ ਵੱਲੋਂ ਵੀ ਬਣਦਾ ਸਹਿਯੋਗ ਜਿਹੜਾ ਸਮਰੱਥਾ ਅਨੁਸਾਰ ਅਸੀਂ ਫੰਡ ਇਕੱਠਾ ਕਰਕੇ ਉਹ ਜਦੋਂ ਪਾਣੀ ਉਤਰੂਗਾ, ਹੜ੍ਹ ਪੀੜਤ ਲੋਕਾਂ ਤੱਕ, ਪ੍ਰਭਾਵਿਤ ਲੋਕਾਂ ਤੱਕ ਅਸੀਂ ਪਹੁੰਚ ਕਰਾਂਗੇ।
ਠੀਕ ਹੈ ਜੀ।
ਧੰਨਵਾਦ।
ਧੰਨਵਾਦ ਜੀ।